Punjabi Health and Education Organization ਪਿਛਲੇ 22 ਸਾਲਾਂ ਤੋਂ ਕੈਨੇਡਾ ਦੇ ਵਿੱਚ ਪੰਜਾਬੀ ਭਾਈਚਾਰੇ ਦੀ ਭਲਾਈ ਲਈ ਕੰਮ ਕਰ ਰਹੀ ਹੈ। ਇਹ ਇੱਕ ਨਾਨ ਪ੍ਰੋਫਿਟੇਬਲ ਸੰਸਥਾ ਹੈ ਜੋ ਪੰਜਾਬੀ ਲੋਕਾਂ ਦੀ ਸਿਹਤ, ਸਿੱਖਿਆ ਅਤੇ ਸਮਾਜਿਕ ਮਾਮਲਿਆਂ ਵਿੱਚ ਮਦਦ ਕਰਦੀ ਹੈ। ਇਸ ਸੰਸਥਾ ਦੇ ਪ੍ਰਧਾਨ ਤਰਨਤੇਜ ਸਿੰਘ ਹੁੰਦਲ ਅਤੇ ਲਖਵਿੰਦਰ ਸਿੰਘ ਉੱਪਲ ਨੇ। ਉਹਨਾਂ ਦੱਸਿਆ ਕਿ ਇਹ ਸੰਸਥਾ ਪੰਜਾਬੀ ਭਾਈਚਾਰੇ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਅਤੇ ਲੋਕਾਂ ਨੂੰ ਸਹਾਇਤਾ ਦੇਣ ਲਈ ਵਚਨਬੱਧ ਹੈ। ਇਹ ਸੰਸਥਾ ਕੈਨੇਡਾ ਦੇ ਵਿੱਚ ਇੰਡੀਅਨ ਅਤੇ ਕੈਨੇਡੀਅਨ ਭਾਈਚਾਰੇ ਦੇ ਸਭ ਤੋਂ ਵੱਧ ਤਿਉਹਾਰ ਮਨਾਉਂਦੀ ਹੈ, ਜਿਵੇਂ ਕਿ ਲੋਹੜੀ, ਵਿਸਾਖੀ ਅਤੇ ਦੀਵਾਲੀ ਆਦਿ। ਇਸ ਤੋਂ ਇਲਾਵਾ ਇਸ ਸੰਸਥਾ ਵੱਲੋਂ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਟੂਰਨਾਮੈਂਟ ਵੀ ਕਰਵਾਏ ਜਾਂਦੇ ਨੇ। ਇਹ ਸੰਸਥਾ ਬੋਰਡ ਆਫ ਡਾਇਰੈਕਟਰਜ਼ ਅਤੇ ਕਈ ਸਮਾਜਿਕ ਕਰਮਚਾਰੀਆਂ ਨਾਲ ਮਿਲ ਕੇ ਚਲਾਈ ਜਾਂਦੀ ਹੈ। ਜ਼ਿਕਰਯੋਗ ਹੈ ਕਿ ਇਹ ਸੰਸਥਾ ਹਮੇਸ਼ਾ ਨਵੇਂ ਮੈਂਬਰਾਂ ਅਤੇ ਨਵੇਂ ਵਿਚਾਰਾਂ ਵਾਲੇ ਲੋਕਾਂ ਦਾ ਸਵਾਗਤ ਕਰਦੀ ਹੈ ਤੇ ਇਸ ਦਾ ਮੁੱਖ ਮਕਸਦ ਇਹ ਹੈ ਕਿ ਪੰਜਾਬੀ ਭਾਈਚਾਰੇ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ ਅਤੇ ਇਸ ਸੰਸਥਾ ਨੂੰ ਨਵੀਆਂ ਉਚਾਈਆਂ ਤੇ ਵੀ ਪਹੁੰਚਾਇਆ ਜਾਵੇ।
Punjabi Health and Education Organization ਪਿਛਲੇ 20 ਤੋਂ 22 ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ। ਸਾਡਾ ਮੇਨ ਪਰਪਸ ਹੈ ਅਸੀਂ ਆਪਣੀ ਕਮਿਊਨਿਟੀ ਦੀ ਸੇਵਾ ਕਰਨਾ। ਜਿਸ ਤਰ੍ਹਾਂ ਅੱਜ ਦਾ ਫੰਕਸ਼ਨ ਅਸੀਂ ਹੈਲਥ ਤੇ ਲੈ ਕੇ ਆ ਰਹੇ ਹਾਂ, loneliness and health, mental health. ਸਾਡੇ ਇੱਕੋ ਪਰਪਸ ਹੈ ਕਿ ਜਿਹੜੇ ਲੋਕੀ ਹੈਗੇ ਆ ਕਿਸੇ ਇਸ ਪ੍ਰੋਬਲਮ ਦੇ ਵਿੱਚੋਂ ਲੰਘ ਰਹੇ ਆ ਜਾਂ ਜਿਨ੍ਹਾਂ ਤੇ ਪ੍ਰੋਬਲਮ ਕਈ ਵਾਰੀ ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ, ਉਹਨਾਂ ਨੂੰ ਪਤਾ ਲੱਗੇ ਕਿ ਇਹ ਪ੍ਰੋਬਲਮ ਹੈ ਕੀ ਆ, ਜੇਕਰ ਆਉਂਦੀ ਹੈ ਤਾਂ ਉਹਦਾ ਹੱਲ ਕੀ ਆ, ਤੇ ਜਿਹੜਾ ਮਤਲਬ ਕਿਸੇ ਵੀ ਹਾਲਾਤਾਂ ਵਿੱਚ ਕਿਸੇ ਇਨਸਾਨ ਨੇ ਖੁਸ਼ ਕਿੱਦਾਂ ਰਹਿਣਾ। ਔਰ ਜਿੱਦਾਂ ਹੁੰਦਲ ਸਾਹਿਬ ਨੇ ਦੱਸਿਆ ਕਿ ਅਸੀਂ ਹੈਲਥ ਦੇ ਨਾਲ ਨਾਲ ਯੂਥ ਤੇ, ਆਪਣੇ ਐਂਟਰਟੇਨਮੈਂਟ ਤੇ ਜਾਂ ਮੇਨ ਸਾਡਾ ਪਰਪਸ ਹੈ ਕਿ ਸਾਡੀ ਜਿਹੜੀ ਕਮਿਊਨਿਟੀ ਆ ਉਹ ਖੁਸ਼ ਕਿੱਦਾਂ ਰਹਿ ਸਕਦੀ ਹੈ, ਉਹਨਾਂ ਦੀ ਹੈਲਪ ਕਿੱਦਾਂ ਕੀਤੀ ਜਾ ਸਕਦੀ ਆ। ਜਿੰਨੇ ਵੀ ਆਪਣੇ ਇੰਡੀਅਨ ਕਮਿਊਨਿਟੀ ਦੇ ਜਿਹੜੇ ਹੈਗੇ ਆ ਫੰਕਸ਼ਨ ਆ, ਫੈਸਟੀਵਲਸ ਆ, ਫੋਰ ਐਗਜ਼ਾਮਪਲ ਲੋਹੜੀ ਆ, ਵਿਸਾਖੀ ਆ, ਦੀਵਾਲੀ ਆ, ਇਹਦੇ ਨਾਲ ਨਾਲ ਅਸੀਂ ਜਿਹੜੇ ਸੀਨੀਅਰਸ ਦੇ ਪ੍ਰੋਗਰਾਮ ਜਿਹੜੇ ਹੈਗੇ ਆ, ਸੀਨੀਅਰ ਡੇ, ਲੇਡੀਜ਼ ਦਾ ਇੰਟਰਨੈਸ਼ਨਲ ਵੂਮਨ ਡੇ, ਉਹਦੇ ਹਾਂਜੀ, ਔਰ ਜਿਹੜੇ ਇੱਥੇ ਕੈਨੇਡਾ ਦੇ ਹੈਗੇ ਆ ਕਿਊਬਿਕ ਡੇ ਐਂਡ ਕੈਨੇਡਾ ਡੇ, ਇਹਦੇ ਨਾਲ ਨਾਲ ਅਸੀਂ ਮੈਂਟਲ ਹੈਲਥ ਤੇ ਪਲੱਸ ਇਹਦੇ ਨਾਲ ਨਾਲ ਜਿਹੜੇ ਹੈਗੇ ਆ ਬੱਚਿਆਂ ਦੇ ਯੂਥ ਐਜੂਕੇਸ਼ਨ ਜਿਹੜੀ ਹੈਗੀ ਆ, ਜਿਹਦਾ ਪਬਲਿਕ ਸਪੀਕਿੰਗ ਕੰਪੀਟੀਸ਼ਨ, ਅਸੀਂ ਹਰ ਸਾਲ ਇੱਕ ਪਬਲਿਕ ਸਪੀਕਿੰਗ ਕੰਪੀਟੀਸ਼ਨ ਕਰਾਉਂਦੇ ਆ, ਜਿਹਦੇ ਵਿੱਚ ਬੱਚਿਆਂ ਦੇ ਵਿੱਚ ਇੱਕ ਆਮ ਸਟੇਜ ਦੇ ਵਿੱਚ ਪਬਲਿਕ ਦੇ ਵਿੱਚ ਬੋਲਣ ਦੀ ਜਿਹੜੀ ਭਾਵਨਾ ਜਿਹੜੀ ਹੈਗੀ ਆ ਪੈਦਾ ਹੁੰਦੀ ਆ, ਉਹਨਾਂ ਹੈਜੀਟੇਸ਼ਨ ਦੂਰ ਹੁੰਦੀ ਆ। ਔਰ ਅਸੀਂ ਫਿਰ ਸਾਡੇ ਹਰ ਵਾਰ ਕੋਸ਼ਿਸ਼ ਹੁੰਦੀ ਆ ਕਿ ਜਿਹੜੇ ਬੱਚੇ ਪਾਰਟਿਸਿਪੇਟ ਕਰਦੇ ਆ ਉਹਨਾਂ ਨੂੰ ਕਿਤੇ ਅੱਛੇ ਪਲੇਟਫਾਰਮ ਤੇ ਉਹਨਾਂ ਨੂੰ ਅੱਛਾ ਅਵਾਰਡ ਦਿੱਤਾ ਜਾਵੇ। ਫੋਰ ਐਗਜ਼ਾਮਪਲ ਅਸੀਂ ਇਸ ਸਾਲ ਜਿਹੜਾ ਹੈਗਾ ਕਿਊਬਿਕ ਅਸੈਂਬਲੀ ਟ੍ਰਿਪ ਕੀਤਾ ਸੀਗਾ, ਜਦੋਂ ਕਿਊਬਿਕ ਅਸੈਂਬਲੀ ਦੇ ਅੰਦਰ ਕਿੱਦਾਂ ਕਿੱਦਾਂ ਜਿਹੜੇ ਬਿੱਲ ਕਿੱਦਾਂ ਪਾਸ ਹੁੰਦੇ ਆ ਜਾਂ ਅੰਦਰ ਕਿੱਦਾਂ ਫੰਕਸ਼ਨ ਕਿਸ ਤਰ੍ਹਾਂ ਹੁੰਦੇ ਆ। ਲਾਸਟ ਈਅਰ ਅਸੀਂ ਆਪਣੇ ਆਟਵਾ ਵਿੱਚ ਗਏ ਸੀ ਪਾਰਲੀਮੈਂਟ ਹਾਊਸ ਦੇ ਵਿੱਚ, ਉਹ ਦਿਖਾਇਆ ਸੀ ਕਿ ਪਾਰਲੀਮੈਂਟ ਹਾਊਸ ਦੇ ਵਿੱਚ ਕਿਸ ਤਰ੍ਹਾਂ ਵਰਕ ਹੁੰਦੇ ਆ। ਔਰ ਬਾਕੀ ਟਾਈਮ ਟੂ ਟਾਈਮ ਅਸੀਂ ਆਪਣੇ ਸਮਾਜ ਦੀ ਸੇਵਾ ਕਰਦੇ ਰਵਾਂਗੇ।
ਸਭ ਤੋਂ ਪਹਿਲਾਂ ਤਾਂ ਜਦੋਂ ਕੋਵਿਡ ਹੋਈ ਆ, ਕੋਵਿਡ ਵਿੱਚ ਸਾਡੀ ਆਰਗੇਨਾਈਜੇਸ਼ਨ ਨੇ ਗੁਰਦੁਆਰਾ ਕਿਊਬਿਕ ਦੇ ਨਾਲ ਰਲ ਕੇ ਅਸੀਂ ਸਾਰੇ ਹਸਪੀਟਲਸ ਨੂੰ, ਜਿਹੜੇ ਫਸਟ ਲਾਈਨ ਤੇ ਕੰਮ ਕਰਦੇ ਸੀ, ਉਹਨਾਂ ਸਾਰਿਆਂ ਨੂੰ ਲੰਚ ਪ੍ਰੋਵਾਈਡ ਕੀਤੇ ਸੀ। ਇਹ ਬਹੁਤ ਵੱਡਾ ਪ੍ਰੋਜੈਕਟ ਸੀ। ਸਾਡੀ ਆਰਗੇਨਾਈਜੇਸ਼ਨ ਨੇ ਵੀ ਆਪ ਮੇਰੇ ਖਿਆਲ 15,000 ਪਲੱਸ ਜਿਹੜੀ ਡੋਨੇਸ਼ਨ ਉਸ ਕੰਮ ਦੇ ਵਿੱਚ ਦਿੱਤੀ ਸੀ ਤੇ ਅਸੀਂ ਚਾਹੁੰਦੇ ਸੀ ਕਿ ਇਹ ਜਿਹੜੇ ਕੋਵਿਡ ਦੇ ਵਿੱਚੋਂ ਇਹ ਅਸੀਂ ਆਪਣੀ ਕਮਿਊਨਿਟੀ ਨੂੰ ਕੱਢ ਸਕੀਏ। ਦੂਜਾ, ਉਸ ਟਾਈਮ ਅਸੀਂ ਦੋ ਹਸਪੀਟਲਸ ਨੂੰ ਅਸੀਂ ਮਸ਼ੀਨਾਂ ਵੀ ਲੈ ਕੇ ਦਿੱਤੀਆਂ ਕਿ ਜਿਹਦੇ ਨਾਲ ਕਿ ਉਹ ਜਿਹੜੇ ਆਪਰੇਸ਼ਨ ਜਦੋਂ ਕਰਦੇ ਆ, ਉਹਦੇ ਵਿੱਚ ਉਹ ਇਸ ਤਰ੍ਹਾਂ ਸੇਫ ਰਹਿਣ, ਡਾਕਟਰ ਵੀ ਸੇਫ ਰਹਿਣ, ਸਟਾਫ ਵੀ ਸੇਫ ਰਹੇ ਜਿਹੜੇ ਆਪਰੇਸ਼ਨ ਕਰਦੇ ਉਸ ਟਾਈਮ ਦੇ ਵਿੱਚ। ਤੇ ਅਸੀਂ ਹੁਣ ਤੱਕ ਇੱਥੇ ਬਹੁਤ ਵੱਡੇ ਟੂਰਨਾਮੈਂਟ ਅਸੀਂ ਹੋਲਡ ਕੀਤੇ ਆ। ਅਸੀਂ ਜਿਹੜੀਆਂ ਵਿਸਾਖੀ ਦੇ ਪ੍ਰੋਗਰਾਮ, ਜਿਨ੍ਹਾਂ ਵਿੱਚ 12-1200 ਬੰਦੇ ਆਉਂਦੇ ਸੀ, ਹੁਣ ਸ਼ਾਇਦ ਕਈ ਵਾਰੀ ਲੋਕਾਂ ਨੂੰ ਇਹ ਪੋਸੀਬਲ ਹੀ ਨਹੀਂ ਲੱਗਦਾ ਕਿ ਇੱਦਾਂ ਹੋ ਸਕਦਾ, ਪਰ ਇੱਦਾਂ ਸੀ ਔਰ ਉਹਦੇ ਵਿੱਚ ਉਹ ਸਾਡੀ ਪ੍ਰੋਡਕਸ਼ਨ ਸਾਡੀ ਸਾਰੀ ਆਰਗੇਨਾਈਜੇਸ਼ਨ ਦੀ ਹੁੰਦੀ ਸੀ। ਅਸੀਂ ਇਹ ਚਾਹੁੰਦੇ ਹਾਂ ਕਿ ਉਹਨਾਂ ਨੂੰ ਹੁਣ, ਉਸ ਵੇਲੇ ਪਾਪੂਲੇਸ਼ਨ ਆਪਣੀ ਇੰਡੀਅਨਸ ਦੀ ਬਹੁਤ ਥੋੜ੍ਹੀ ਸੀ, ਪਰ ਹੁਣ ਤਾਂ ਪਾਪੂਲੇਸ਼ਨ ਉਦੋਂ ਮੇਰੇ ਖਿਆਲ 100 ਟਾਈਮ ਜ਼ਿਆਦਾ ਹੋ ਗਈ ਆ। ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਉਹ ਇਸ ਤਰ੍ਹਾਂ ਦੇ ਕੰਮਾਂ ਵਿੱਚ ਇਨਵੋਲਵ ਹੋਣ, ਸਾਡੇ ਬੱਚਿਆਂ ਨੂੰ, ਯੰਗਸ ਨੂੰ, ਸਾਰਿਆਂ ਨੂੰ ਇਹਨਾਂ ਨੂੰ ਚਾਂਸ ਮਿਲੇ ਉੱਥੇ ਜਾ ਕੇ ਇਹ ਪਰਫੋਰਮ ਕਰਨ, ਇੰਜੋਏ ਕਰਨ, ਲਰਨ ਕਰਨ, ਟੀਮ ਵਰਕ, ਲੀਡਰਸ਼ਿਪ, ਇਹ ਸਾਰੀ ਅਸੀਂ ਚਾਹੁੰਦੇ ਉਹ ਆਵੇ।